ਇਹ ਤੋਂ ਬਾਅਦ ਕੀ ਦਊਂਗਾ? ਤਿੰਨ ਵਾਰੀ ਐਮਪੀ ਬਣਾਇਆ, ਇਹਨੇ ਆਪ ਸਾਨੂੰ ਕਿਹਾ। ਮੈਂ ਉਹਨੂੰ ਕਿਹਾ, ਮੈਂ ਬਿੱਟੂ ਪੱਗ ਬੜੀ ਸੋਹਣੀ ਲੱਗਦੀ ਹੈ ਜਦੋਂ ਜੂਤ ਕਹਿੰਦਾ ਇਹ ਰਾਹੁਲ ਗਾਂਧੀ ਦੀ ਦੇਣ ਆ। ਉਹਨੇ ਮੈਨੂੰ ਆਖਿਆ, ਬਿੱਟੂ ਪੱਗ ਬੰਨ੍ਹ ਜੇ ਪੰਜਾਬ 'ਚ ਆਪਣੀ ਪਹਿਚਾਣ ਬਣਾਉਣੀ ਹੈ। ਉਹ ਜਿੱਦਾਂ ਦੀ ਇਹ ਜ਼ਬਾਨ ਬੋਲਦਾ, ਇਹ ਮੈਂਟਲੀ ਅਪਸੈਟ ਆ। ਇਹਨੂੰ ਜਿੱਦਾਂ ਕੰਗਣਾ ਨੂੰ ਉਹਨਾਂ ਨੇ ਕੀਤਾ, ਇੱਕ ਦਿਨ ਬੀਜੇਪੀ ਨੂੰ ਇਹਦੀ ਜ਼ਬਾਨ ਬੰਦ ਕਰਨ ਲਈ ਸਟੇਟਮੈਂਟ ਦੇਣੀ ਪਏਗੀ।
देश के नंबर वन टेररिस्ट अगर किसी को मेरे ख्याल से किस पे इनाम होना चाहिए पकड़ने के लिए, या देश का सबसे बड़ा दुश्मन जो जिसको लाना चाहिए एजेंसीज को, वो आज राहुल गांधी है।
ਪਰ ਰਵਨੀਤ ਬਿੱਟੂ ਵਾਲੇ ਬਿਆਨ ਤੋਂ ਬਾਅਦ ਚਰਚਾ ਹੋਰ ਹੀ ਖੜੀ ਹੋ ਗਈ ਕਿ ਜਿਹੜੇ ਸ਼ਬਦ ਕਹੇ ਗਏ, ਅੱਤਵਾਦੀ ਤੱਕ ਕਹਿਤਾ, ਤਾਂ ਨਾਲ ਹਾਲਾਂਕਿ ਤੁਹਾਡੀ ਰਹੇ ਸਾਥੀ ਤੋਂ ਤੌਰ ਤੇ ਹੁਣ ਤੱਕ ਇਹ ਤੋਂ ਪਹਿਲਾਂ, ਕੀ ਇਹ ਚੀਜ਼ਾਂ ਨੂੰ ਲੈ ਕੇ ਸਿਆਸੀ ਮਿਆਰ ਕਿੱਧਰ ਨੂੰ ਜਾਂਦਾ ਦਿੰਦਾ?
ਦੂਸਰੀ ਗੱਲ ਜਿਹੜੀ ਇਹਨੇ ਜਿਹੜੀ ਅੱਜ ਜਿਹੜੀਆਂ ਗੱਲਾਂ ਕੀਤੀਆਂ, ਬੜਾ ਅਫਸੋਸ ਹੋਇਆ, ਬੜਾ ਦੁੱਖ ਲੱਗਾ ਕਿ ਬੰਦਾ ਪੋਲਿਟਿਕਸ ਦੇ ਵਿੱਚ ਇੰਨਾ ਗਿਰ ਸਕਦਾ ਕਿ ਯਾਰ ਪਾਵਰ ਲੈਣ ਲਈ ਇਥੋਂ ਤੱਕ ਘਟੀਆ ਤਰੀਕੇ ਨਾਲ ਕਿ ਆਪਣੇ ਦਾਦੇ ਨੂੰ ਵੀ ਕਟਹਿਰੇ 'ਚ ਖੜਾ ਕਰ ਦਿੱਤਾ। ਗੁਰਦਾਸਪੁਰ ਉਹਦੇ ਸਤਲੁਜ ਦਰਿਆ ਦੇ ਕੰਢੇ ਤੇ ਜਦੋਂ ਗੁਰਦਾਸਪੁਰੋਂ ਜਾਈਏ ਤੇ ਉੱਥੋਂ ਪੁਲ ਤੋਂ ਪਹਿਲਾਂ ਉੱਥੇ ਗੱਡੀਆਂ ਖੜੀਆਂ ਕਰਕੇ ਉੱਥੇ ਕੈਪਟਨ ਅਮਰਿੰਦਰ ਸਿੰਘ ਨੂੰ ਕਹਿ ਕੇ ਇਹਨੂੰ ਪ੍ਰਧਾਨ ਬਣਵਾ, ਉਹ ਮੰਨਦਾ ਨਹੀਂ ਸੀ, ਉਹਨੂੰ ਧੱਕੇ ਨਾਲ ਮਨਾਇਆ ਸੀ ਕਿ ਨਹੀਂ ਇਹਨੂੰ ਬਣਾਉਣਾ।
ਮੈਂ ਤਿੰਨ ਵਾਰ ਐਮਪੀ ਬਣਿਆ ਉੱਥੇ, ਮੈਨੂੰ ਕਿਤੇ ਵੀ ਇੱਕ ਜਗ੍ਹਾ ਨਹੀਂ ਉਹਨਾਂ ਨੇ ਦਿੱਤੀ ਜਿੱਥੇ ਮੈਂ ਪੰਜਾਬ ਦੀ ਗੱਲ ਕਰ ਸਕਾਂ, ਤੇ ਉਹ ਸਿਰਫ ਕਠਪੁਤਲੀਆਂ ਜਿਹੜੀਆਂ ਉਹ ਬਣਾ ਕੇ ਰੱਖਦੇ ਸੀ।
ਗੱਲ ਕਹਿੰਦੇ ਨੇ, ਕਹਿੰਦੇ ਮੇਰਾ ਮੰਤਰੀ ਪਦ ਕਹਿੰਦੇ ਬਹੁਤ ਚੁਭ ਰਿਹਾ ਹੈ, ਵੀ ਮੈਨੂੰ ਮੰਤਰੀ ਬਣਾ ਤਾਂ ਕਹਿੰਦੇ ਬਹੁਤ ਚੁਭ ਰਿਹਾ ਹੈ।
ਸਾਨੂੰ ਇਹਦਾ ਮੰਤਰੀ ਪਦ ਨਹੀਂ ਚੁੱਭ ਰਿਹਾ, ਇਹ ਸਾਡੇ ਵੱਲੋਂ ਪ੍ਰਧਾਨ ਮੰਤਰੀ ਬਣ ਜੇ। ਸਾਨੂੰ ਇਹਦੇ ਇਹਦੇ ਮੰਤਰੀ ਪਦ ਤੋਂ ਕੀ ਤਕਲੀਫ ਹੈ ਕਾਂਗਰਸ ਨੂੰ? ਇਹ ਇਹ ਇਹੋ ਹੀ ਕਹਿੰਦਾ ਹੁੰਦਾ ਨਹੀਂ ਜਦੋਂ ਹਰਸਿਮਰਤ ਨੂੰ ਮਿਲਿਆ ਸੀ ਮਹਿਕਮਾ ਜਿਹੜਾ ਜਿਹਦਾ ਇਹ ਬਣਿਆ ਸਟੇਟ ਮਿਨਿਸਟਰ, ਉਹਦੇ ਫੇਰ ਇੰਡੀਪੈਂਡੈਂਟ ਕਹਿੰਦੇ ਚਾਰ ਚਟਣੀਆਂ ਵਾਲਾ ਮੁੱਖ ਮੰਤਰੀ ਬਣ ਗਿਆ, ਚਾਰ ਤੇ ਚਟਣੀਆਂ ਬਣਾਉਣ ਲਈ ਮੰਤਰੀ ਬਣ ਗਿਆ, ਤੇ ਆਪ ਕੀ ਬਣਿਆ? ਮੈਂ ਇਹਨੂੰ ਕਦੀ ਨਾ ਇਹਨੂੰ ਬੁਲਾਇਆ, ਸਾਹਮਣੇ ਵੀ ਆਉਂਦਾ ਮੈਂ ਇਹਦੇ ਵੱਲ ਵੇਖ ਕੇ ਪਿੱਠ ਕਰ ਲੈਣਾ, ਤੇ ਨਾ ਮੈਂ ਕਦੀ ਬੁਲਾਵਾਂਗਾ। ਇੱਕ ਹੋਰ ਚੀਜ਼ ਮੈਂ ਕਹਿ ਦੇਣੀ ਚਾਹੁੰਦਾ ਕਿ ਜੇ ਕਦੀ ਕਾਂਗਰਸ ਇਹਨਾਂ ਨੂੰ ਵਾਪਸ ਲਿਆ ਤੇ ਸੁਖਜਿੰਦਰ ਸਿੰਘ ਰੰਧਾਵਾ ਕਾਂਗਰਸ ਛੱਡ ਕੇ ਆਪਣੇ ਘਰ ਚਲਾ ਜਾਏ। ਸੱਪ ਵੇਖਣ ਨਾ ਲਪੇਟਾ ਮਾਰ ਕੇ ਚੰਦਨ ਦੇ ਰੁੱਖ ਨੂੰ ਖਲੋਤਾ ਦਾ, ਚੰਦਨ ਦੀ ਕਦੀ ਖੁਸ਼ਬੂ ਨਹੀਂ ਗਈ ਤੇ ਨਾ ਚੰਦਨ ਕਦੀ ਮਰਿਆ ਹੀ ਹੈ, ਨਾ ਦਰਖਤ ਕਦੀ ਸੁੱਕਾ।
ਹੂੰ
ਇਹ ਜਿੱਦਾਂ ਦਾ ਮਰਜ਼ੀ ਜ਼ਹਿਰੀਲਾ ਸੱਪ ਹੈਗਾ, ਕਾਂਗਰਸ ਨੂੰ ਉਹਦਾ ਕੋਈ ਫਰਕ ਨਹੀਂ। ਇਹਦਾ ਦਾਦਾ ਕਾਂਗਰਸ ਦਾ ਪ੍ਰੈਜ਼ੀਡੈਂਟ ਰਿਹਾ, ਸੱਤ ਸਾਲ ਰਿਹਾ, ਤੇ ਉਹ ਕਹਿ ਕੇ ਮੇਰੇ ਦਾਦੇ ਨੇ ਇੰਦਰਾ ਗਾਂਧੀ ਨੂੰ ਕਹਿ ਕੇ ਸਭ ਕੁਝ ਪੰਜਾਬ 'ਚ ਕਾਣ ਕਰਵਾਇਆ।
ਉਹ ਤਾਂ ਕਹਿੰਦੇ ਪਲੈਨਿੰਗ ਅੰਦਰੋਂ ਖਾਤੇ ਕਹਿੰਦੇ ਕਰਦੀ ਕਰੀ ਇਹਨਾਂ ਨੇ।
ਕਵੇ ਹੁਣ ਤੇ ਯਾਰ ਇੱਕ ਯਾਰ ਮੇਰੀ ਗੱਲ ਸੁਣੋ, ਤੁਸੀਂ ਪਲੈਨਿੰਗ ਕਿਹਦੀ? ਸਭ ਕੁਝ ਤੇ ਇਹਦਾ ਦਾਦਾ ਸੀ ਆਲ ਇਨ ਆਲ, ਕਿਹਦੀ ਪਲੈਨਿੰਗ ਚੱਲਣੀ ਸੀ? ਇਹਦਾ ਮਤਲਬ ਕਿ ਦਾਦੇ ਨੇ ਇਹਦੇ ਨੇ ਪੰਜਾਬੀਆਂ ਨਾਲ ਗੱਦਾਰੀ ਕੀਤੀ। ਇਹਦੇ ਕੋਲੋਂ ਤੇ ਨਹੀਂ, ਮੈਂ ਆਪਣੇ ਵਰਕਰਾਂ ਕੋਲ ਜਿਹੜੇ ਮੁੰਡੇ ਯੂਥ ਵਾਲੇ ਸੀ ਉਹਨਾਂ ਕੋਲ ਅੱਜ ਮਾਫੀ ਮੰਗਦਾ ਕਿ ਇਹਦੇ ਵਿੱਚ ਇਹਨੂੰ ਯੂਥ ਕਾਂਗਰਸ ਕਮੇਟੀ ਦਾ ਪ੍ਰਧਾਨ ਬਣਾਉਣ ਲਈ, ਯੂਥ ਕਾਂਗਰਸ ਦਾ ਪ੍ਰਧਾਨ ਬਣਾਉਣ ਲਈ ਸੁਖਜਿੰਦਰ ਸਿੰਘ ਰੰਧਾਵਾ ਨੇ ਵੀ ਬਹੁਤ ਵੱਡੀ ਗਲਤੀ ਕੀਤੀ।
ਸਤਿ ਸ਼੍ਰੀ ਅਕਾਲ। ਕੱਲ੍ਹ ਦਾ ਦੇਖਿਆ ਤੁਸੀਂ ਕਿ ਕਿਸ ਤਰ੍ਹਾਂ ਦਾ ਨਾਲ ਸਿਆਸੀ ਸੰਗਰਾਮ ਮਚਿਆ ਹੋਇਆ, ਜਿਹਦੇ ਵਿੱਚ ਇੱਕ ਪਾਸੇ ਤਾਂ ਰਾਹੁਲ ਗਾਂਧੀ ਦਾ ਵਿਦੇਸ਼ 'ਚ ਦਿੱਤਾ ਬਿਆਨ ਤੇ ਉਦੋਂ ਬਾਅਦ ਦੇ ਉੱਤੇ ਦੇਖੀਏ ਜਿਹੜੀ ਪ੍ਰਤੀਕਿਰਿਆ ਰਵਨੀਤ ਬਿੱਟੂ ਨੇ ਦਿੱਤੀ, ਕਿਉਂਕਿ ਪ੍ਰਤੀਕਿਰਿਆ ਰਵਨੀਤ ਬਿੱਟੂ ਨੇ ਦਿੱਤੀ ਤਾਂ ਉਸ ਕਰਕੇ ਕਿੱਡੇ ਵੱਡੇ ਤੌਰ ਦੇ ਉੱਤੇ ਚਰਚਾ ਇਹ ਖੜੀ ਹੋ ਗਈ ਕਿ ਇਹ ਸ਼ਬਦ ਕਹਿਣੇ ਠੀਕ ਸੀਗੇ। ਹਾਲਾਂਕਿ ਰਵਨੀਤ ਬਿੱਟੂ ਨੇ ਅੱਜ ਵੀ ਇੱਕ ਵੀਡੀਓ ਜਾਰੀ ਕਰਿਆ, ਉਹਦੇ 'ਚ ਆਪਦੇ ਆਪ ਨੂੰ ਸਪਸ਼ਟ ਕਰਿਆ ਵੀ ਆਖਰ ਮੈਂ ਇਹ ਗੱਲਾਂ ਕਿਉਂ ਕਹੀਆਂ ਨੇ। ਤੇ ਦੂਜੇ ਪਾਸੇ ਗੱਲ ਇਹ ਹੈ ਵੀ ਕਾਂਗਰਸ ਇਹ ਗੱਲ ਕਹਿੰਦੀ ਹੈ ਕਿ ਜਦੋਂ ਇੰਨੇ ਸਾਲ ਸਾਡੇ ਨਾਲ ਰਹੇ ਤਾਂ ਇਹ ਗੱਲਾਂ ਉਦੋਂ ਯਾਦ ਕਿਉਂ ਨਹੀਂ ਆਈਆਂ। ਸੁਖਜਿੰਦਰ ਸਿੰਘ ਰੰਧਾਵਾ ਸਾਡੇ ਨਾਲ ਨੇ, ਮੈਂਬਰ ਪਾਰਲੀਮੈਂਟ। ਰੰਧਾਵਾ ਸਾਹਿਬ, ਦੇਖਿਆ ਜਾਵੇ ਰਵਨੀਤ ਬਿੱਟੂ ਹੋਰਾਂ ਨੇ ਤਾਂ ਹਾਲਾਂਕਿ ਚਰਚਾ ਤਾਂ ਰਾਹੁਲ ਗਾਂਧੀ ਦੇ ਬਿਆਨ ਤੇ ਹੋ ਰਹੀ ਹੈ ਵੀ ਉਹਨਾਂ ਨੇ ਵਿਦੇਸ਼ੀ ਕਹਿ ਕਿਉਂ ਕਿਹਾ, ਕੀ ਕਾਰਨ ਸੀਗੇ, ਪਰ ਰਵਨੀਤ ਬਿੱਟੂ ਵਾਲੇ ਬਿਆਨ ਤੋਂ ਬਾਅਦ ਚਰਚਾ ਹੋਰ ਹੀ ਖੜੀ ਹੋ ਗਈ ਕਿ ਜਿਹੜੇ ਸ਼ਬਦ ਕਹੇ ਗਏ, ਅੱਤਵਾਦੀ ਤੱਕ ਕਹਿਤਾ, ਤਾਂ ਨਾਲ ਹਾਲਾਂਕਿ ਤੁਹਾਡੀ ਰਹੇ ਸਾਥੀ ਤੋਂ ਤੌਰ ਤੇ ਹੁਣ ਤੱਕ ਇਹ ਤੋਂ ਪਹਿਲਾਂ, ਕੀ ਇਹ ਚੀਜ਼ਾਂ ਨੂੰ ਲੈ ਕੇ ਸਿਆਸੀ ਮਿਆਰ ਕਿੱਧਰ ਨੂੰ ਜਾਂਦਾ ਦਿੰਦਾ?
ਦੇਖੋ, ਪਹਿਲੀ ਗੱਲ ਤੇ ਜਿਹੜਾ ਤੁਸੀਂ ਕਹਿੰਦਾ ਤੁਹਾਡੇ ਮੈਂ ਮੇਰੀ ਵੈਸੇ ਕੋਈ ਬਹੁਤੀ ਇਹਦੇ ਨਾਲ ਬਣੀ ਬੁਣੀ ਨਹੀਂ ਕਦੀ ਵੀ, ਕਿਉਂਕਿ ਝੂਠ ਬਹੁਤ ਬੋਲ ਜਾਂਦਾ ਹੁੰਦਾ ਸੀ, ਭਾਵੇਂ ਗੁੱਸਾ ਹੀ ਕਰੇ, ਔਰ ਨਾ ਇਹ ਕਿ ਇਹਦਾ ਟੈਲੀਫੋਨ ਚੁੱਕਦਾ ਹੀ, ਇਸ ਕਰਕੇ ਇਹਨੂੰ ਟੈਲੀਫੋਨ ਵੀ ਕਦੀ ਨਹੀਂ ਸੀ ਕਰੀਦਾ। ਮੈਂ ਨਾ ਇੱਕ ਗੁਰਬਾਣੀ ਦੀ ਤੁਹਾਨੂੰ ਇੱਕ ਹੁਣੇ ਬਾਣੀ ਦੇ ਤੁਕ ਮੈਂ ਤੁਹਾਨੂੰ ਸੁਣਾਉਣਾ ਅਕਿਰਤ ਕਣ ਬਾਰੇ। ਇਹ ਉਹ ਬੰਦਾ ਵਾ ਤੇ ਲਿਖਿਆ, ਭਾਰੇ ਭੁਈ ਅਕਿਰਤ ਕਣ ਮੰਦੀ ਹੂੰ ਮੰਦੇ, ਕਿ ਜਿਹੜੀ ਧਰਤੀ ਵੀ ਹੈ ਨਾ ਉਹ ਵੀ ਅਕਿਰਤ ਕਣ ਦਾ ਭਾਰ ਨਹੀਂ ਝੱਲ ਸਕਦੀ, ਤੇ ਫਿਰ ਸਾਡੀ ਪਾਰਟੀ ਆ ਤੇ ਜਿਹਦੇ 'ਚ ਗੁਰਬਾਣੀ 'ਚ ਅਕਿਰਤ ਕਣ ਬਾਰੇ ਏਡੀ ਵੱਡੀ ਗੱਲ ਕਹਿ ਦਿੱਤੀ ਆ, ਤੇ ਉਹਦੇ ਬਾਅਦ ਸੁਮਿਤ ਮੇਰਾ ਖਿਆਲ ਇਹ ਕੋਈ ਬਹੁਤੀ ਗੱਲਾਂ ਕਰਨ ਦੀ ਆਪਾਂ ਨੂੰ ਲੋੜ ਨਹੀਂ। ਦੂਸਰੀ ਗੱਲ ਜਿਹੜੀ ਇਹਨੇ ਜਿਹੜੀ ਅੱਜ ਜਿਹੜੀਆਂ ਗੱਲਾਂ ਕੀਤੀਆਂ, ਬੜਾ ਅਫਸੋਸ ਹੋਇਆ, ਬੜਾ ਦੁੱਖ ਲੱਗਾ ਕਿ ਬੰਦਾ ਪੋਲੀਟਿਕਸ ਦੇ ਵਿੱਚ ਇੰਨਾ ਗਿਰ ਸਕਦਾ, ਆਪਣੀ ਜ਼ਮੀਰ, ਆਪਣੀ ਹੋਂਦ, ਆਪਣੇ ਆਪ ਨੂੰ ਖਤਮ ਕਰਕੇ ਥੱਲੇ ਡਿੱਗ ਜਾਣਾ। ਤੇ ਮੈਨੂੰ ਜਿੱਦਾਂ ਤੁਸੀਂ ਆਣ ਕੇ ਜਦੋਂ ਸਵਾਲ ਕਰਦੇ ਹੋ ਤੇ ਮੈਂ ਬੜੇ ਅਫਸੋਸ ਨਾਲ ਕਹਿ ਰਿਹਾ ਕਿ ਯਾਰ ਪਾਵਰ ਲੈਣ ਲਈ ਇਥੋਂ ਤੱਕ ਘਟੀਆ ਤਰੀਕੇ ਨਾਲ ਕਿ ਆਪਣੇ ਦਾਦੇ ਨੂੰ ਵੀ ਕਟਹਿਰੇ 'ਚ ਖੜਾ ਕਰ ਦਿੱਤਾ। ਅਜੇ ਦਾਦੇ ਪੋਤੇ ਦੀ ਬਹੁਤ ਪਿਆਰ ਹੁੰਦਾ। ਮੇਰੀ ਕੋਸ਼ਿਸ਼ ਹੁੰਦੀ ਹੈ ਜਦੋਂ ਮੈਂ ਆਵਾਂ, ਮੈਂ ਆਪਣੇ ਸਭ ਤੋਂ ਪਹਿਲਾਂ ਆਪਣੇ ਦੋਹਤੇ ਨੂੰ ਮਿਲਦਾ, ਦੋਹਤੀ ਨੂੰ ਮਿਲਦਾ, ਸਾਰਿਆਂ ਨੂੰ ਮਿਲਦਾ, ਦੋਵੇਂ ਬੱਚੇ ਲੈ ਕੇ ਬੈਠਾ ਹੁੰਦਾ। ਤੇ ਸਰਦਾਰ ਬੇਅੰਤ ਸਿੰਘ ਨੇ ਵੀ ਇੱਦਾਂ ਹੀ ਇਹਦੇ ਨਾਲ ਲਾਡ ਪਿਆਰ ਕੀਤਾ ਹੋਣਾ। ਤੇ ਅੱਜ ਜਿਹੜੀ ਇਹਨੇ ਗੱਲ ਕਹੀ ਆ ਕਿ ਮੈਨੂੰ ਟਿਕਟ, ਮੈਂ ਯੂਥ ਕਾਂਗਰਸ ਅੱਜ ਯੂਥ ਕਾਂਗਰਸ ਦਾ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਮੈਨੂੰ ਅੱਜ ਮੈਨੂੰ ਅਫਸੋਸ ਆ, ਔਰ ਮੈਂ ਇਹਦੇ ਕੋਲੋਂ ਤੇ ਨਹੀਂ, ਮੈਂ ਆਪਣੇ ਵਰਕਰਾਂ ਕੋਲ ਜਿਹੜੇ ਮੁੰਡੇ ਯੂਥ ਵਾਲੇ ਸੀ ਉਹਨਾਂ ਕੋਲ ਅੱਜ ਮਾਫੀ ਮੰਗਦਾ ਕਿ ਇਹਦੇ ਵਿੱਚ ਇਹਨੂੰ ਯੂਥ ਕਾਂਗਰਸ ਕਮੇਟੀ ਦਾ ਪ੍ਰਧਾਨ ਬਣਾਉਣ ਲਈ, ਯੂਥ ਕਾਂਗਰਸ ਦਾ ਪ੍ਰਧਾਨ ਬਣਾਉਣ ਲਈ ਸੁਖਜਿੰਦਰ ਸਿੰਘ ਰੰਧਾਵਾ ਨੇ ਵੀ ਬਹੁਤ ਵੱਡੀ ਗਲਤੀ ਕੀਤੀ। ਭੁਪਿੰਦਰ ਰੰਧਾਵਾ, ਉਹ ਵੀ ਅੱਜ ਕੱਲ੍ਹ ਬੀ ਜੇ ਪੀ 'ਚ ਅੰਮ੍ਰਿਤਸਰ ਦਾ, ਉਹ ਆਇਆ ਮੇਰੇ ਕੋਲ, ਕਹਿੰਦਾ ਭਾਜੀ ਇਹਨੂੰ ਬਣਾਉਣਾ। ਮੈਂ ਕਿਹਾ ਯਾਰ ਵੇਖ ਲੈ ਝੂਠਾ ਬਹੁਤ ਹੀ, ਉਦੋਂ ਵੀ ਇਹਦਾ ਇਹੋ ਹੁੰਦਾ। ਉਹਦੇ ਕਹਿਣ 'ਤੇ ਉਹ ਇਹਨੂੰ ਲੈ ਕੇ ਆਇਆ ਗੁਰਦਾਸਪੁਰ, ਸਾਡੀ ਉੱਧਰ ਮੀਟਿੰਗ ਸੀਗੀ। ਉਹਦੇ ਬਾਅਦ ਇਹਨੂੰ ਆਖੋ ਕਿ ਇਹਨੂੰ ਮੈਂ ਕਸਮ ਤੇ ਨਹੀਂ ਕਹੂੰਗਾ, ਜਿਹੜਾ ਐਡਾ ਕੋਈ ਝੂਠ ਬੋਲ ਸਕਦਾ, ਝੂਠੀ ਸਹੁੰ ਵੀ ਖਾ ਸਕਦਾ।
ਦਰ- ਗੁਰਦਾਸਪੁਰ ਦਰਿਆ- ਉਹਦੇ ਸਤਲੁਜ ਦਰਿਆ ਦੇ ਕੰਢੇ ਤੇ ਜਦੋਂ ਗੁਰਦਾਸਪੁਰੋਂ ਜਾਈਏ ਤੇ ਉੱਥੋਂ ਪੁਲ ਤੋਂ ਪਹਿਲਾਂ ਉੱਥੇ ਗੱਡੀਆਂ ਖੜੀਆਂ ਕਰਕੇ ਉੱਥੇ ਕੈਪਟਨ ਅਮਰਿੰਦਰ ਸਿੰਘ ਨੂੰ ਕਹਿ ਕੇ ਇਹਨੂੰ ਪ੍ਰਧਾਨ ਬਣਵਾ। ਉਹ ਮੰਨਦਾ ਨਹੀਂ ਸੀ, ਉਹਨੂੰ ਧੱਕੇ ਨਾਲ ਮਨਾਇਆ ਸੀ ਕਿ ਨਹੀਂ ਇਹਨੂੰ ਬਣਾਉਣਾ। ਇਹ ਐਮਪੀਸ਼ਿਪ ਇਹਨੂੰ ਨਹੀਂ ਮਿਲੀ। ਉਦੋਂ ਮੇਰੇ ਖਿਆਲ ਰਾਜੇ ਵੜਿੰਗ ਨੂੰ ਇਹਨੇ ਹਰਾਇਆ ਸੀ, ਕਿਹਨੂੰ ਹਰਾਇਆ ਸੀ?
ਹੂੰ ਉਹਦੀ ਉਹ ਗੱਲ ਕਹਿੰਦੇ ਨੇ, ਕਹਿੰਦੇ ਵੀ ਮੈਂ ਆਖਰ ਕੇ, ਹਾਲਾਂਕਿ ਚਲੋ ਆਪਦੇ ਸ਼ਬਦਾਂ 'ਚ ਕਹਿੰਦੇ ਨੇ, ਕਹਿੰਦੇ ਅਸੀਂ ਉਸ ਟਾਈਮ ਸਮੇਂ ਦੇ ਦੌਰਾਨ ਕਹਿੰਦੇ ਰਗੜ ਕੇ ਰੱਖਿਆ ਜਦੋਂ ਮੈਂ ਬਿਲਕੁਲ ਚੜ੍ਹਦੀ ਅਵਸਥਾ 'ਚ ਸੀ ਤੇ ਸ਼ੁਰੂਆਤੀ ਮੇਰੀ ਇਲੈਕਸ਼ਨ।
ਨਹੀਂ ਨਹੀਂ, ਚੜ੍ਹਦੀ ਅਵਸਥਾ 'ਚ ਹੈ ਹੀ ਨਹੀਂ, ਚੜ੍ਹਦੀ ਅਵਸਥਾ 'ਚ ਅਸੀਂ ਲਿਆਂਦਾ। ਉਹਦੀ ਗਲਤੀ ਮੰਨਦਾ, ਮੈਂ ਮੰਨਦਾ। ਤ੍ਰਿਪਤ ਬਾਜਵਾ ਸੀ, ਸੁੱਖ ਸਰਕਾਰੀਆ ਸੀ, ਪਤਾ ਨਹੀਂ ਹੁਣ ਦੋਵੇਂ ਕਹਿੰਦੇ ਕਿ ਨਹੀਂ ਕਹਿੰਦੇ, ਇਸ ਗੱਲ ਨੂੰ ਇੰਡੋਰਸ ਕਰਦੇ ਕਿ ਨਹੀਂ ਕਰਦੇ। ਮੈਂ ਕਹਿੰਦਾ ਇਹ ਇਹ ਨਾਲ ਸੀ, ਸੰਦੀਪ ਸੰਧੂ ਸੀ, ਉਹ ਭੁਪਿੰਦਰ ਰੰਧਾਵਾ ਸੀ ਨਾਲ ਲੈ ਕੇ ਆਏ, ਇੱਕ ਜੋਸ਼ੀ ਆ ਮੁੰਡਾ ਉੱਥੋਂ ਦਾ ਅੰਮ੍ਰਿਤਸਰ ਦਾ, ਉਹ ਸਾਰੇ ਇੱਕ ਬੱਸੀ ਆ ਉਹ, ਇਹ ਤਿੰਨ ਬੰਦੇ ਇਹਦੇ ਨਾਲ ਆਏ ਉੱਥੋਂ ਕੇ ਨੂੰ ਲੈ ਕੇ। ਤੇ ਉਹਦੇ 'ਚ ਮੈਂ ਇੰਨੇ ਬੰਦੇ ਤੇ ਕਹਿਤਾ। ਦੂਸਰੀ ਜਿਹੜੀ ਗੱਲ ਇਹਨੇ ਜਿਹੜੀ ਗੱਲ ਕੀਤੀ ਕਿ ਕਾਂਗਰਸ ਦੀ ਦੇਣ ਆ, ਕਾਕਾ ਤੇਰੇ ਦਾਦਾ ਜਿਹੜਾ ਸੀ ਸਰਦਾਰ ਦਰਬਾਰਾ ਸਿੰਘ ਦੀ ਗਵਰਨਮੈਂਟ 'ਚ ਰੈਵਨਿਊ ਮਿਨਿਸਟਰ ਸੀ, ਉਨਤਾਲੀ ਨੰਬਰ ਕੋਠੀ ਹੁੰਦੀ ਸੀ ਤਿੰਨ ਸੈਕਟਰ 'ਚ, ਉੱਥੇ ਤੁਸੀਂ ਰਹਿੰਦੇ ਸੀ। ਤੇ ਹੁਣ ਕਹਦੇ ਕਿ ਮੇਰਾ ਦਾਦਾ ਵੀ ਰਲਿਆ ਸੀ ਅੱਤਵਾਦ ਉਹ ਲੈ ਕੇ ਆਇਆ, ਇੱਕ ਹੈ ਮੰਗ ਲੋਕਾਂ ਕੋਲੋਂ ਮਾਫੀ ਕਿ ਮੇਰੇ ਦਾਦੇ ਨੇ ਪੰਜਾਬ 'ਚ ਅੱਤਵਾਦ ਫੈਲਾਇਆ। ਇਹਦਾ ਦਾਦਾ ਕਾਂਗਰਸ ਦਾ ਪ੍ਰੈਜ਼ੀਡੈਂਟ ਰਿਹਾ, ਸੱਤ ਸਾਲ ਰਿਹਾ, ਤੇ ਉਹ ਕਹਿ ਕੇ ਮੇਰੇ ਦਾਦੇ ਨੇ ਇੰਦਰਾ ਗਾਂਧੀ ਨੂੰ ਕਹਿ ਕੇ ਸਭ ਕੁਝ ਪੰਜਾਬ 'ਚ ਕਾਣ ਕਰਵਾਇਆ।
ਉਹ ਤਾਂ ਕਹਿੰਦੇ ਪਲੈਨਿੰਗ ਅੰਦਰੋਂ ਖਾਤੇ ਕਹਿੰਦੇ ਕਰਦੀ ਕਰੀ ਇਹਨਾਂ ਨੇ।
ਕਵੇ ਹੁਣ ਤੇ ਯਾਰ ਇੱਕ ਯਾਰ ਮੇਰੀ ਗੱਲ ਸੁਣ, ਤੁਸੀਂ ਪਲੈਨਿੰਗ ਕਿਹਦੀ, ਸਭ ਕੁਝ ਤੇ ਇਹਦਾ ਦਾਦਾ ਸੀ ਆਲ ਇਨ ਆਲ, ਕਿਹਦੀ ਪਲੈਨਿੰਗ ਚੱਲਣੀ ਸੀ? ਇਹਦਾ ਮਤਲਬ ਕਿ ਦਾਦੇ ਨੇ ਇਹਦੇ ਨੇ ਪੰਜਾਬੀਆਂ ਨਾਲ ਗੱਦਾਰੀ ਕੀਤੀ, ਸਰਦਾਰ ਬੇਅੰਤ ਸਿੰਘ ਨੇ ਗੱਦਾਰੀ ਕੀਤੀ ਨਾ ਫਿਰ ਪੰਜਾਬ ਦੇ ਲੋਕਾਂ ਨਾਲ, ਇਹਦਾ ਮਤਲਬ ਇਹੋ ਹੀ ਹੈ ਨਾ। ਤੁਸੀਂ ਕਹਿ ਰਹੇ ਹੋ ਨਾ ਹਾਂ ਜਾਂ ਨਾ, ਇੱਦਾਂ ਨਾ ਯਾਰ ਕਰ।
ਹੂੰ
ਹੁਣ ਜੇ ਸਵਾਲ ਕਰਦਾ ਮੇਰੇ ਜਵਾਬ ਹੁਣ ਆਪਣੇ ਕੋਲ ਪਬਲਿਕ ਹੈ ਨਹੀਂ, ਪਬਲਿਕ ਹੈ ਨਹੀਂ ਗੀ।
ਨਹੀਂ, ਗੱਲ ਇਹ ਹੈ ਵੀ
ਇਹਨੇ ਕਿਹਾ ਨਾ ਕਿ ਅੰਦਰੇ ਖਾਤੇ ਕਾਂਗਰਸ, ਰੈਵਨਿਊ ਮਿਨਿਸਟਰ ਇਹਦੇ ਦਾਦਾ ਜੀ, ਕਾਂਗਰਸ ਪ੍ਰਧਾਨ ਇਹਦੇ ਦਾਦਾ ਜੀ ਰਹੇ, ਚੀਫ ਮਿਨਿਸਟਰ ਇਹਦੇ ਦਾਦਾ ਜੀ ਰਹੇ, ਤੇ ਫੇਰ ਪਲੈਨਿੰਗ ਕਿਹਦੀ ਚੱਲੀ? ਇਹਦੇ ਦਾਦੇ ਦੀ ਚੱਲੀ ਕਿ ਮੇਰੇ ਫਾਦਰ ਦੀ ਚੱਲੀ, ਜਿਹਨੂੰ ਇਹਨਾਂ ਨੇ ਰਲ ਕੇ ਉੱਥੋਂ ਹਰਾਇਆ ਫਿਰੋਜ਼ਪੁਰ ਤੋਂ, ਸੁਨੀਲ ਜਾਖੜ ਤੇ ਇਹਦੇ ਦਾਦੇ ਨੇ ਰਲ ਕੇ ਹਰਾਇਆ ਪੋਲੀਟੀਕਲੀ ਖਤਮ ਕਰਨ ਲਈ। ਤੇ ਮੇਰੇ ਫਾਦਰ ਨੇ ਹਮੇਸ਼ਾ ਸਰਦਾਰ ਬੇਅੰਤ ਸਿੰਘ ਦਾ ਸਾਥ ਦਿੱਤਾ ਔਰ ਹਰ ਅੱਤਵਾਦ ਦੇ ਵਿੱਚ ਜਿੱਥੇ ਜਿੱਥੇ ਅੱਤਵਾਦੀਆਂ ਨੇ ਮਾਰਿਆ ਪੰਜਾਬੀਆਂ ਨੂੰ, ਉੱਥੇ ਦੋਵੇਂ ਇਕੱਠੇ ਭੋਗਾਂ ਤੇ ਵੀ ਜਾਂਦੇ ਰਹੇ ਤੇ ਅਫਸੋਸ ਕਰਨ ਵੀ ਜਾਂਦੇ ਰਹੇ। ਤੇ ਜਦੋਂ ਟਾਈਮ ਆਇਆ ਤੇ ਪੋਲੀਟੀਕਲ ਆਦਮੀ ਇਹੋ ਜਿਹੇ ਹੁੰਦੇ ਆ, ਉਹਨਾਂ ਦੋਵਾਂ ਨੇ ਮੇਰੇ ਫਾਦਰ ਨੂੰ ਰਲ ਕੇ ਉੱਥੋਂ ਹਰਾ ਕੇ ਭੇਜਿਆ ਫਿਰੋਜ਼ਪੁਰ ਚੋਂ।
ਪਰ ਰੰਧਾਵਾ ਸਾਹਿਬ, ਜਿਹੜੀਆਂ ਅੱਜ ਜਿਸ ਤਰ੍ਹਾਂ ਦੇ ਨਾਲ ਜੇ ਕਹੀਏ ਕਿ ਜਾਂ ਤਾਂ ਅੰਦਰਲੀਆਂ ਗੱਲਾਂ ਦੱਸ ਰਹੇ ਨੇ ਜਾਂ ਇਹ ਕਹੀਏ ਕਿ ਜਿਹੜੇ ਐਲੀਗੇਸ਼ਨ ਲਾ ਰਹੇ ਨੇ ਰਵਨੀਤ ਬਿੱਟੂ, ਉਹ 'ਚ ਤਾਂ
ਮੈਂ ਮੈਂ ਐਲੀਗੇਸ਼ਨ ਮੈਂ ਯਾਰ ਇਹੋ ਜਿਹੇ ਮੈਂ ਤੈਨੂੰ ਅਕਿਰਤ ਘਰ ਦੀ ਬਾਣੀ ਦੀ ਤੁਕ ਦੇ ਦਿੱਤੀ ਆ, ਇਹ ਤੋਂ ਬਾਅਦ ਤੇ ਹੁਣ ਮੈਨੂੰ ਕਲੈਰੀਫਿਕੇਸ਼ਨ ਦੇਣ ਦੀ ਜ਼ਰੂਰਤ ਹੀ ਨਹੀਂ।
ਇਹ ਤੋਂ ਬਾਅਦ ਕੀ ਦਊਂਗਾ? ਤਿੰਨ ਵਾਰੀ ਐਮਪੀ ਬਣਾਇਆ। ਇਹਨੇ ਆਪ ਸਾਨੂੰ ਕਿਹਾ, ਮੈਂ ਇਹਨੂੰ ਕਿਹਾ, ਮੈਂ ਬਿੱਟੂ ਪੱਗ ਬੜੀ ਸੋਹਣੀ ਲੱਗਦੀ ਹੈ ਜਦੋਂ ਜੋਦਾ ਕਹਿੰਦਾ ਇਹ ਰਾਹੁਲ ਗਾਂਧੀ ਦੀ ਦੇਣ ਆ। ਉਹਨੇ ਮੈਨੂੰ ਆਖਿਆ ਬਿੱਟੂ ਪੱਗ ਬੰਨ੍ਹ ਜੇ ਪੰਜਾਬ 'ਚ ਆਪਣੀ ਪਹਿਚਾਣ ਬਣਾਉਣੀ ਹੈ। ਅੱਜ ਉਸੇ ਰਾਹੁਲ ਗਾਂਧੀ, ਪਰ ਰਾਹੁਲ ਗਾਂਧੀ ਨੇ ਇਹਨੂੰ ਕੀਤਾ ਔਰ ਇਹਨੇ ਉਹਦੇ ਨਾਲ ਵਿਸ਼ਵਾਸਘਾਤ ਕੀਤਾ ਰਾਹੁਲ ਗਾਂਧੀ ਨਾਲ। ਉਹ ਪੋਲਿਟਿਕਸ ਦੇ ਵਿੱਚ ਪਾਰਟੀ ਆਈ, ਪਾਰਟੀ ਗਈ, ਇਹੋ ਜਿਹੀਆਂ ਗੱਲਾਂ ਗਲਤ। ਮੈਂ ਇੱਕ ਵਾਰੀ ਨਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀਗੇ, ਦੋ ਹਜ਼ਾਰ ਬਾਰਾਂ ਤੇਰਾਂ ਦੀ ਗੱਲ ਆ, ਉਹਨਾਂ ਤੋਂ ਯਾਦ ਹੋਣਾ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਲੀ ਦੀ ਬਣੀ, ਇੱਥੋਂ ਦੀ ਹਰਿਆਣੇ ਦੀ ਬਣੀ ਸੀ, ਤੇ ਉੱਥੇ ਇੱਕ ਰੈਜੂਲੇਸ਼ਨ ਲੈ ਕੇ ਆਏ ਸੀ।
ਹੂੰ ਹਰਿਆਣੇ ਦੀ।
ਉੱਥੇ ਮੈਂ ਬੋਲਿਆ ਵੀ ਆ, ਮੈਂ ਪੌੜੀਆਂ ਚੜ੍ਹ ਰਿਹਾ ਸੀ, ਅੱਗੋਂ ਬਾਦਲ ਸਾਹਿਬ ਲਿਫਟ ਚੋਂ ਬਾਹਰ ਨਿਕਲੇ, ਮੈਂ ਉੱਥੋਂ ਹੀ ਵਾਪਸ ਆ ਗਿਆ। ਤੇ ਇਹਨਾਂ ਨੇ ਆਪਣਾ ਐਸ ਪੀ ਭੇਜਿਆ, ਉਹ ਕਹਿੰਦਾ ਜੀ ਬਾਦਲ ਸਾਹਿਬ ਬੁਲਾਉਂਦੇ। ਮੈਂ ਕਿਹਾ ਯਾਰ ਮੈਂ ਨਹੀਂ ਜਾਣਾ। ਉਹਨੇ ਮੇਰੀ ਗੱਲ ਕਰਾਤੀ, ਕਹਿੰਦੇ ਕਾਕਾ ਇੰਨੀ ਇੰਨੀ ਤਹਿਜ਼ੀਬ ਵੀ ਭੁੱਲ ਗਏ ਕਿ ਬਜ਼ੁਰਗ ਅੱਗੋਂ ਅੰਦਰ ਆਉਂਦਾ ਤੇ ਤੁਸੀਂ ਪਿੱਛੇ ਮੁੜ ਜਾਓ। ਮੈਂ ਅੰਕਲ ਬਿਲਕੁਲ ਮੇਰੇ ਕੋਲ ਹੈ ਤੇ ਗਲਤੀ, ਪਰ ਅੱਜ ਮੈਂ ਤੁਹਾਡੇ ਅਗੇਂਸਟ ਬੋਲਣਾ ਸੀ ਤੇ ਜੇ ਤੁਹਾਨੂੰ ਮੈਂ ਤੁਹਾਨੂੰ ਮਿਲ ਪੈਂਦਾ ਤੇ ਮੈਂ ਤੁਹਾਡੀ ਅੱਖਾਂ 'ਚ ਅੱਖਾਂ ਪਾ ਕੇ ਤੁਹਾਡੇ ਬਰਖਲਾਫ ਨਹੀਂ ਸੀ ਬੋਲ ਸਕਦਾ। ਮੈਂ ਮੇਰੀ ਇਹ ਕਰੈਕਟਰ ਨਹੀਂ ਕਿ ਕਿ ਭਾਵੇਂ ਗੋਡੀ ਹੱਥ ਲਾ ਕੇ ਜਾ ਕੇ ਤੇ ਉੱਥੇ ਜਾ ਕੇ ਮੈਂ ਤੇ ਬਿੱਟੂ ਨੂੰ ਤੇ ਯਾਰ ਜਿਹਦੀ ਗੋਦੀ 'ਚ ਬੈਠਾ ਰਿਹਾ ਆਪਣੇ ਦਾਦੇ ਦੀ, ਅੱਜ ਉਹਨੂੰ ਵੀ ਅੱਤਵਾਦੀ ਨੇ ਗਰਦਾਨ ਦਿੱਤਾ ਕਿ ਉਹਦੇ 'ਚ ਵੀ ਪਲੈਨਿੰਗ 'ਚ ਲਿਆ। ਇਸ ਕਰਕੇ ਮੈਂ ਇਹਨੂੰ ਪੁੱਛਣਾ ਚਾਹੁੰਦਾ, ਤੁਸੀਂ ਕਿੰਨੀ ਵਾਰ ਕਿੰਨਿਆਂ ਸਾਲਾਂ ਤੋਂ ਕਵਰ ਕਰ ਰਹੇ ਹੋ ਸਰਦਾਰ ਬੇਅੰਤ ਸਿੰਘ ਦੇ ਜਨਮ ਦਿਨ ਨੂੰ ਤੇ ਉਹਨਾਂ ਦੀ ਸ਼ਹਾਦਤ ਵਾਲੇ ਦਿਨ ਨੂੰ ਕਰਦੇ ਹੋ, ਕਦੀ ਬੀਜੇਪੀ ਦੇਖੀ ਸੀ?
ਬਿਲਕੁਲ ਲਗਾਤਾਰ
ਜਿੱਦਣ ਇਹ ਬਣਿਆ ਬੀਜੇਪੀ 'ਚ ਗਿਆ, ਉਸੇ ਦਿਨ ਬੀਜੇਪੀ ਦੇ ਲੀਡਰ ਆਏ ਨੇ ਨਾ। ਪਹਿਲਾਂ ਕਿਉਂ ਨਹੀਂ ਬੀਜੇਪੀ ਆਈ? ਬੀਜੇਪੀ ਨੇ ਕਿਉਂ ਇਹਦੀ ਦਾਦੀ ਦੇ ਬਰਖਲਾਫ ਉਦੋਂ ਅਕਾਲੀ ਦਲ ਦੇ ਨਾਲ ਰਲ ਕੇ ਕੈਂਡੀਡੇਟ ਕਿਉਂ ਦਿੱਤਾ? ਕਿਉਂ ਉਹਦੇ ਹਮੇਸ਼ਾ ਹੀ ਬੀਜੇਪੀ ਦੇ ਅਗੇਂਸਟ ਕੈਂਡੀਡੇਟ ਦਿੰਦੀ ਰਹੀ ਅਕਾਲੀ ਦਲ ਦੇ ਨਾਲ ਰਲ ਕੇ? ਯਾਰ ਇਹ ਤਾਂ ਕਮਾਲ ਹੀ ਹੋ ਗਈ ਆ। ਇਹਦਾ ਮਤਲਬ ਕੀ ਇਹਦੇ ਬਾਰੇ ਕੀ ਕਹਿ
ਪਰ ਉਹ ਪਰ ਉਹ ਇਹ ਗੱਲ ਕਹਿੰਦੇ ਨੇ, ਕਹਿੰਦੇ ਮੇਰਾ ਮੰਤਰੀ ਪਦ ਕਹਿੰਦੇ ਬਹੁਤ ਚੁੱਭ ਰਿਹਾ ਹੈ, ਵੀ ਮੈਨੂੰ ਮੰਤਰੀ ਬਣਾ ਤਾਂ ਕਹਿੰਦੇ ਬਹੁਤ ਚੁੱਭ ਰਿਹਾ ਹੈ।
ਸਾਨੂੰ ਇਹਦਾ ਮੰਤਰੀ ਪਦ ਨਹੀਂ ਚੁੱਭ ਰਿਹਾ, ਇਹ ਸਾਡੇ ਵੱਲੋਂ ਪ੍ਰਧਾਨ ਮੰਤਰੀ ਬਣ ਜੇ। ਸਾਨੂੰ ਇਹਦੇ ਇਹਦੇ ਮੰਤਰੀ ਪਦ ਤੋਂ ਕੀ ਤਕਲੀਫ ਹੈ ਕਾਂਗਰਸ ਨੂੰ? ਇਹ ਇਹ ਇਹੋ ਹੀ ਕਹਿੰਦਾ ਹੁੰਦਾ ਨਹੀਂ ਜਦੋਂ ਹਰਸਿਮਰਤ ਨੂੰ ਮਿਲਿਆ ਸੀ ਮਹਿਕਮਾ ਜਿਹੜਾ ਜਿਹਦਾ ਇਹ ਬਣਿਆ ਸਟੇਟ ਮਿਨਿਸਟਰ, ਉਹ ਤੇ ਫੇਰ ਇੰਡੀਪੈਂਡੈਂਟ ਨਹੀਂ, ਕਹਿੰਦੇ ਚਾਰ ਚਟਣੀਆਂ ਵਾਲਾ ਮੁੱਖ ਮੰਤਰੀ ਬਣ ਗਿਆ, ਚਾਰ ਤੇ ਚਟਣੀਆਂ ਬਣਾਉਣ ਲਈ ਮੰਤਰੀ ਬਣ ਗਿਆ, ਤੇ ਆਪ ਕੀ ਬਣਿਆ? ਆਪ ਹੁਣ ਕਾਹਦਾ ਮੀਟ ਬਣਾਉਣ ਲੱਗਾ? ਆ ਇੱਕ ਹੋਰ ਨੇ ਤੁਹਾਨੂੰ ਹੋਰ ਤੁਕ ਸੁਣਾ ਸੁਣਾ ਦਿਆਂ, ਦੇਖੇ ਸੁਣੇ ਹਦੂਰ ਸਦ ਘਟ ਘਟ ਬ੍ਰਹਮ ਰਵੰਦ, ਕਿ ਉਹ ਪਰਮਾਤਮਾ ਅੰਗ ਸੰਗ ਰਹਿ ਕੇ ਹਰੇਕ ਜੀਵ ਦੇਖਦਾ ਹੈ ਤੇ ਸੁਣਦਾ, ਪਰਮਾਤਮਾ ਹੈ ਸਰੀਰ ਵਿਆਪਕ ਹੈ। ਕਿ ਇਹ ਜਿਹੜੀਆਂ ਨਾ ਜੋ ਇਹ ਕਹਿ ਰਿਹਾ ਨਾ, ਉਹ ਸਭ ਕੁਝ ਪਰਮਾਤਮਾ ਇਹਨੂੰ ਸੁਣਦਾ ਕਿ ਕੀ ਆ।
ਪਰ ਰੰਧਾਵਾ ਸਾਹਿਬ ਦੇਖੀਏ, ਜਿਵੇਂ ਕਹੀਏ ਕਿ ਕਈ ਵਾਰੀ ਲੀਡਰ ਪਾਰਟੀਆਂ ਛੱਡ ਕੇ ਚੱਲ ਜਾਂਦੇ ਨੇ, ਚਲੋ ਜਿਵੇਂ ਬਿੱਟੂ ਗਏ, ਹੋਰ ਵੀ ਕਈ ਲੀਡਰ ਕਦੇ ਇਕੱਠੇ ਹੋ ਜਾਂਦੇ ਨੇ, ਪਰ ਰਵਨੀਤ ਬਿੱਟੂ ਜਦੋਂ ਵੀ ਬੋਲਦੇ ਨੇ ਤੇ ਪਿਛਲੀ ਵਾਰ ਵੀ ਜਦੋਂ ਮੈਂ ਤੁਹਾਨੂੰ ਮਿਲਿਆ ਸੀਗਾ, ਤੁਸੀਂ ਇਸ ਚੀਜ਼ ਨੂੰ ਲੈ ਕੇ ਬਹੁਤ ਰਾਹੇ ਕਿ ਆਖਰਕਾਰ ਜਿਹੜਾ ਬੰਦਾ ਨਾਲ ਇੰਨਾ ਸਮਾਂ ਰਿਹਾ ਹੋਵੇ ਤੇ ਪਾਰਟੀ ਨੇ ਇੰਨਾ ਕੁਝ ਦਿੱਤਾ ਹੋਵੇ, ਇਹ ਕਿਤੇ ਨਾ ਕਿਤੇ ਟੀਸ ਇਸੇ ਚੀਜ਼ ਨੂੰ ਲੈ ਕੇ ਹੈ, ਕਿਉਂਕਿ ਵਿਰੋਧੀ ਤਾਂ ਬਹੁਤ ਕੁਝ ਬੋਲਦੇ, ਹੋਰ ਵੀ ਬੋਲਦੇ ਨੇ।
ਦੋ ਮੈਨੂੰ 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 ਇਹਦੇ ਬਾਰੇ ਕਦੀ ਵੀ ਮੈਨੂੰ ਕਦੀ ਸੀਰੀਅਸਲੀ ਨਹੀਂ ਲਿਆ।
ਜੋ ਜ਼ਬਾਨਾਂ ਬੋਲ ਜਾਂਦਾ, ਮੇਰਾ ਖਿਆਲ ਕਿ ਇੱਕ ਜਿਹੜਾ ਜਿਹਨੂੰ ਥੋੜ੍ਹੀ ਜਿਹੀ ਸ਼ਰਮ ਹਯਾ, ਵੱਡੇ ਦੀ ਇੱਜ਼ਤ ਆ, ਤੇ ਜਿਹੜਾ ਜਿਹਨੂੰ ਕਿਸੇ ਨੂੰ ਮੈਂ ਕਹਿੰਦਾ ਕਿ ਤਹਿਜ਼ੀਬ ਆ, ਉਹ ਜਿੱਦਾਂ ਦੀ ਇਹ ਜ਼ਬਾਨ ਬੋਲਦਾ, ਇਹ ਮੈਂਟਲੀ ਅਪਸੈਟ ਆ। ਇਹਨੂੰ ਜਿੱਦਾਂ ਕੰਗਣਾ ਨੂੰ ਉਹਨਾਂ ਨੇ ਕੀਤਾ, ਇੱਕ ਦਿਨ ਬੀਜੇਪੀ ਨੂੰ ਇਹਦੀ ਜ਼ਬਾਨ ਬੰਦ ਕਰਨ ਲਈ ਸਟੇਟਮੈਂਟ ਦੇਣੀ ਪਏਗੀ। ਯਾਰ ਕਮਾਲ ਹੋ ਗਈ ਆ ਕਿ ਰਾਹੁਲ ਗਾਂਧੀ ਨੂੰ ਅੱਤਵਾਦੀ ਕਹਿਣਾ, ਤੇ ਇਹ ਤੇ ਬਹੁਤ ਸ਼ਰਮ ਵਾਲੀ ਗੱਲ ਹੈ ਮੇਰਾ ਖਿਆਲ ਆ। ਤੇ ਜਿਸ ਜੇ ਨਹੀਂ ਕਿਸ ਚੀਜ਼ 'ਚ ਕਹਿ ਰਿਹਾ, ਪਹਿਲੋਂ ਆਪਣੇ ਦਾਦੇ ਨੂੰ ਕਵੇ ਜਿਹੜਾ ਚੁਰਾਸੀ ਤਿਰਾਸੀ ਤੱਕ ਮਿਨਿਸਟਰ ਰਿਹਾ ਤੇ ਮੁੜ ਕੇ ਦੁਬਾਰਾ ਕਾਂਗਰਸ ਦਾ ਪ੍ਰਧਾਨ ਬਣਿਆ, ਪੰਜਾਬ ਦਾ ਚੀਫ ਮਿਨਿਸਟਰ ਬਣਿਆ, ਤਾਇਆ ਜੀ ਮੰਤਰੀ ਬਣੇ, ਆਪ ਐਮਪੀ ਬਣਿਆ, ਭਰਾ ਇੰਨੀ ਵਾਰ ਐਮ ਐਲ ਏ ਬਣਿਆ, ਤੇ ਤੁਹਾਡੇ ਸਾਹਮਣੇ ਅਮਰਿੰਦਰ ਸਿੰਘ ਦੇ ਅਗੇਂਸਟ ਬੋਲਦਾ ਰਿਹਾ ਕਿ ਨਹੀਂ?
ਪਰ ਪਰ ਪਰ
ਉਹਨੂੰ ਐਜ਼ ਏ ਮਿਨਿਸਟਰ ਬੋਲਦਾ ਹੁੰਦਾ ਸੀ ਕਿ ਨਹੀਂ?
ਬਿਲਕੁਲ ਬਿਲਕੁਲ।
ਤੇ ਇਹ ਬੋਲਦਾ ਉਦੋਂ ਛੱਡ ਕੇ ਆ ਜਾਂਦਾ, ਛੱਡੀ ਕਿ ਨਹੀਂ ਮਿਨਿਸਟਰੀ? ਕੈਬਨਿਟ ਦੇ ਵਿੱਚੋਂ ਛੱਡ ਕੇ ਉੱਠੇ ਆ ਤੇ ਉਦਣ ਉਦਣ ਗਏ ਆ ਜਦੋਂ ਅਮਰਿੰਦਰ ਸਿੰਘ ਲਾਹ ਲਿਆ, ਜਾਂ ਤੇ ਉਹੋ ਜਿਹੀ ਰੱਖੇ ਹਮ ਮਰਦਾਂ ਵਾਲੀ।
ਪਰ ਰੰਧਾਵਾ ਸਾਹਿਬ ਦੇਖੀਏ, ਜਿਹੜੀ ਗੱਲ ਹੁਣ ਉਹਨਾਂ ਨੇ ਕਹੀ ਆਪਦੇ, ਕਿਉਂਕਿ ਵੀਡੀਓ ਬੈਕ ਟੂ ਬੈਕ ਆਏ ਨੇ ਕਈ, ਲਾਸਟ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ, ਕਹਿੰਦੇ ਵੀ ਜਿਹੜਾ ਰਾਹੁਲ ਗਾਂਧੀ ਦਾ ਬਿਆਨ, ਕਿਉਂਕਿ ਮੈਂ ਤੁਹਾਡੇ ਤੋਂ ਪੁੱਛੂੰਗਾ ਕਿ ਰਾਹੁਲ ਗਾਂਧੀ ਦਾ ਜਿਹੜਾ ਬਿਆਨ ਹੈ ਉਹ ਤੁਸੀਂ ਕਿਵੇਂ ਦੇਖਦੇ ਹੋ, ਕਿਉਂਕਿ ਉਸ ਚੀਜ਼ ਨੂੰ ਲੈ ਕੇ ਹੋਲ ਬੀਜੇਪੀ ਜਾਂ ਬਾਕੀ ਜਗ੍ਹਾ ਤੇ ਵੀ ਦੇਖਿਆ ਜਾਵੇ ਕਿਤੇ ਕਿਤੇ ਇਹ ਸਵਾਲ ਖੜਾ ਹੋ ਰਿਹਾ ਵੀ ਉਹਨਾਂ ਨੇ ਵਿਦੇਸ਼ 'ਚ ਜਾ ਕੇ ਇਹ ਗੱਲ ਕਿਉਂ ਕਰੀ। ਤੇ ਬਿੱਟੂ ਇਹਨੂੰ ਇਸ ਪਾਸੇ ਨਾਲ ਜੋੜਦੇ ਨੇ, ਕਹਿੰਦੇ ਵੀ ਪਹਿਲਾਂ ਵੀ ਆਖਰਕਾਰ ਕਹਿੰਦੇ ਕਹਿੰਦੇ ਟੈਰਰਿਸਟ, ਮੈਂ ਉਹਨਾਂ ਨੂੰ ਇਸ ਐਂਗਲ ਤੋਂ ਕਿਹਾ ਕਿ ਉਹ ਲੋਕਾਂ ਦਾ ਘਾਣ ਕਰਦੇ ਨੇ, ਇਹ ਤੋਂ ਬਾਅਦ ਦੇ ਵਿੱਚ ਲੋਕਾਂ 'ਚ ਆਪਸ 'ਚ ਫ੍ਰਿਕਸ਼ਨਬਾਜ਼ੀ ਵੱਧਦੀ ਹੈ ਤੇ ਉਹਦਾ ਨੁਕਸਾਨ ਹੁੰਦਾ ਗਾ।
ਵੇਖੋ, ਬਾਹਰਲੀ ਧਰਤੀ ਤੇ ਕੋਈ ਗੱਲ ਨਹੀਂ ਕੀਤੀ। ਮੈਨੂੰ ਇੱਕ ਚੀਜ਼ ਦਾ ਜਵਾਬ ਦੇ ਦਿਓ, ਡੱਲੇਵਾਲ ਨੂੰ ਰੋਕਿਆ ਕਿ ਨਹੀਂ ਕਿਸਾਨ ਯੂਨੀਅਨ ਦੇ ਤਿੰਨ ਬੰਦਿਆਂ ਨੂੰ?
ਬਿਲਕੁਲ ਬਿਲਕੁਲ।
ਵੈਸਟ ਬੰਗਾਲ ਦੇ ਵਿੱਚ ਆਈਪੀਐਸ ਆਫੀਸਰ ਨੂੰ ਇਹਨਾਂ ਨੇ ਬੀਜੇਪੀ ਵਾਲਿਆਂ ਕਿਹਾ ਨਹੀਂ ਕਿ ਪਗੜੀ ਵਾਲੇ ਤੁਮ ਖਾਲਿਸਤਾਨੀ ਹੋ, ਕਿਹਾ ਕਿ ਨਹੀਂ ਕਿਹਾ?
ਹੂੰ
ਔਨ ਰਿਕਾਰਡ ਨੇ। ਉੱਥੇ ਕੀ ਕਰਦੇ ਰਹੇ ਨੇ ਯੂਪੀ ਦੇ ਵਿੱਚ, ਕਿਵੇਂ ਕਿਵੇਂ ਉਹਨਾਂ ਨੂੰ ਥੱਲੇ ਦੇ ਕੇ ਗੱਡੀਆਂ ਦੇ ਥੱਲੇ ਮਾਰਿਆ। ਕਿਉਂ ਉਦੋਂ ਬਿੱਟੂ ਗਿਆ, ਉਦੋਂ ਇਹਨੂੰ ਬੀਜੇਪੀ ਚੰਗੀ ਲੱਗਦੀ ਸੀ ਜਦੋਂ ਵੋਟ। ਇਸ ਕਰਕੇ ਇਹ ਜਿਹੜਾ ਚੰਦਨ ਦਾ ਰੁੱਖ ਹੁੰਦਾ ਨਾ, ਉਹਨੂੰ ਸੱਪ ਵੀ ਲਪੇਟਾ ਮਾਰ, ਸੱਪ ਵੇਖੇ ਨਾ ਲਪੇਟਾ ਮਾਰ ਕੇ ਚੰਦਨ ਦੇ ਰੁੱਖ ਨੂੰ ਖਲੋਤਾ ਦਾ, ਚੰਦਨ ਦੀ ਕਦੀ ਖੁਸ਼ਬੂ ਨਹੀਂ ਗਈ ਤੇ ਨਾ ਚੰਦਨ ਕਦੀ ਮਰਿਆ ਹੀ ਹੈ, ਨਾ ਦਰਖਤ ਕਦੀ ਸੁੱਕਾ।
ਹੂੰ
ਇਹ ਜਿੱਦਾਂ ਦਾ ਮਰਜ਼ੀ ਜ਼ਹਿਰੀਲਾ ਸੱਪ ਹੈਗਾ, ਕਾਂਗਰਸ ਨੂੰ ਇਹਦਾ ਕੋਈ ਫਰਕ ਨਹੀਂ।
ਪਰ ਰੰਧਾਵਾ ਸਾਹਿਬ, ਲਾਸਟ ਸਵਾਲ ਹੈ ਮੇਰਾ, ਕਿਉਂਕਿ ਤੁਸੀਂ ਵੀ ਮੈਂਬਰ ਪਾਰਲੀਮੈਂਟ ਹੋ, ਉੱਥੇ ਹੋ ਸਕਦਾ ਕਿਉਂਕਿ ਜਦੋਂ ਇੱਕੋ ਜਿਵੇਂ ਕਹਿੰਦੇ ਹੁੰਦੇ ਪਰਿਸਰ 'ਚ ਜਾਣਾ, ਵੀ ਮੈਂ ਹੀ ਪੁੱਛਣ ਲੱਗਿਆ ਸੀ ਵੀ ਜੇ ਕਦੇ ਅੱਗੇ ਟੱਕਰਨਗੇ ਬੁਲਾਉਣਗੇ ਬੁਲਾਉਂਗੇ?
ਮੈਂ ਤਾਂ ਇਹਨੂੰ ਕਦੀ ਬੁਲਾਇਆ ਹੀ ਨਹੀਂ ਯਾਰ, ਮੈਂ ਕਦੀ ਨਹੀਂ ਬੁਲਾਇਆ। ਮੈਂ ਇਹਨੂੰ ਕਦੀ ਨਾ ਇਹਨੂੰ ਬੁਲਾਇਆ, ਸਾਹਮਣੇ ਵੀ ਆਉਂਦਾ ਮੈਂ ਇਹਦੇ ਵੱਲ ਵੇਖ ਕੇ ਪਿੱਠ ਕਰ ਲੈਣਾ, ਤੇ ਨਾ ਮੈਂ ਕਦੀ ਬੁਲਾਵਾਂਗਾ। ਇੱਕ ਹੋਰ ਚੀਜ਼ ਮੈਂ ਕਹਿ ਦੇਣੀ ਚਾਹੁੰਦਾ ਕਿ ਜੇ ਕਦੀ ਕਾਂਗਰਸ ਇਹਨਾਂ ਨੂੰ ਵਾਪਸ ਲਿਆ ਤੇ ਸੁਖਜਿੰਦਰ ਸਿੰਘ ਰੰਧਾਵਾ ਕਾਂਗਰਸ ਛੱਡ ਕੇ ਆਪਣੇ ਘਰ ਚਲਾ ਜਾਓ। ਯਾਰ ਕਿ ਇਹ ਤੇ ਮੈਂ ਤੁਹਾਨੂੰ ਮੇਰੀ ਇੱਕ ਗੱਲ ਦਾ ਪਤਾ ਨਾ ਕਿ ਮੈਂ ਜਿਹੜੀ ਗੱਲ ਕਰਦਾ ਮੈਂ ਪਿੱਛੇ ਨਹੀਂ ਹਟਦਾ, ਪਤਾ ਨਾ ਇਹ ਗੱਲ ਦਾ।
ਲੱਗਦਾ ਨਹੀਂ ਵੀ ਦਾਅਵਾ ਵੱਡਾ ਕਰਨ?
ਇਹ ਮੈਂ ਕਹਿ ਦਿੱਤੀ, ਜਿੱਦਾਂ ਰਾਹੁਲ ਗਾਂਧੀ ਇਹਨੂੰ ਛੱਡੇਗਾ, ਮੈਂ ਰਾਹੁਲ ਗਾਂਧੀ ਨੂੰ ਪਹਿਲਾ ਹੋਵਾਂਗਾ ਹਿੰਦੁਸਤਾਨ ਦੇ ਵਿੱਚ ਜਿਹੜਾ ਰਾਹੁਲ ਗਾਂਧੀ ਨੂੰ ਕਹਿ ਕੇ ਔਰ ਉਹਦੇ ਘਰ ਦੇ ਬਾਹਰ, ਉਹਦੇ ਦਫ਼ਤਰ ਦੇ ਬਾਹਰ ਪ੍ਰੈਸ ਕਾਨਫਰੰਸ ਕਰੂੰਗਾ ਕਿ ਰਾਹੁਲ ਗਾਂਧੀ ਅਕਿਰਤ ਖਾਨ ਤੇ ਵਿਸ਼ਵਾਸਘਾਤੀਆਂ ਦੇ ਨਾਲ ਗਿਆ। ਮੈਂ ਕਹੂੰ।
ਚਲੋ ਖੈਰ, ਕਿਉਂਕਿ ਜਿੱਡੇ ਸ਼ਬਦ ਆਖਰਕਾਰ ਬਿੱਟੂ ਹੋਰਾਂ ਨੇ ਯੂਜ਼ ਕੀਤੇ ਨੇ ਕਿ ਰਾਹੁਲ ਗਾਂਧੀ ਨੂੰ ਲੈ ਕੇ, ਤਾਂ ਦੂਜੇ ਪਾਸੇ ਜਿਹੜੀਆਂ ਤੁਕਾਂ ਦਾ ਜ਼ਿਕਰ ਕਰਦੇ ਹੋਏ ਰੰਧਾਵਾ ਹੋਰਾਂ ਦਾ ਕੁੱਲ ਮਿਲਾ ਕੇ ਕਹਿਣਾ ਇਹ ਹੈ ਵੀ ਜਦੋਂ ਇਸ ਕਦਰ ਤੱਕ ਤੁਸੀਂ ਆਖਰਕਾਰ ਸ਼ਬਦਾਂ ਦੀ ਵਰਤੋਂ ਕਰੋ ਤਾਂ ਜ਼ਾਹਿਰ ਸੀ ਗੱਲ ਹੈ ਵੀ ਗੁੱਸਾ ਇਸ ਚੀਜ਼ ਦਾ ਵੀ ਹੈ ਕਿ ਨਾਲ ਨਾਲ ਜਦੋਂ ਤੁਸੀਂ ਇੰਨਾ ਸਮਾਂ ਰਹੇ, ਜਿਹੜੀਆਂ ਚੀਜ਼ਾਂ ਭੋਗੀਆਂ, ਤਾਂ ਉਦੋਂ ਬਾਅਦ ਦੇ ਵਿੱਚ ਉਹਨਾਂ ਤੇ ਸਵਾਲ ਕਿਉਂ? ਤੇ ਆਪ ਦਾ ਜ਼ਿਕਰ ਕਰਦੇ ਹੋਏ ਰੰਧਾਵਾ ਦਾ ਕਹਿਣਾ ਕਿ ਸਾਡੇ ਵਰਗੇ ਤਾਂ ਵਜ਼ੀਰੀਆਂ ਛੱਡ ਕੇ ਖੜੇ ਹੋ ਗਏ ਸੀਗੇ ਜਦੋਂ ਕੁਝ ਗਲਤ ਹੋ ਰਿਹਾ ਸੀ, ਜਿਵੇਂ ਕੈਪਟਨ ਅਮਰਿੰਦਰ ਸਿੰਘ ਵਾਲਾ ਪ੍ਰਕਰਨ, ਖੈਰ ਸਭ ਨੂੰ ਪਤਾ ਹੀ ਹੈ, ਤਾਂ ਆਖਰ ਉਸ ਸਮੇਂ ਦੇ ਦੌਰਾਨ ਬਿੱਟੂ ਕਿਉਂ ਨਹੀਂ ਬੋਲਦੇ ਹੈਗੇ? ਇਸ ਪੂਰੇ ਮਸਲੇ ਨੂੰ ਲੈ ਕੇ ਜਿਹੜੀ ਆਖਰ ਰਾਹੁਲ ਗਾਂਧੀ ਕਹਿੰਦੇ ਕਿਉਂ ਨੇ, ਤਾਂ ਉਹਦਾ ਜ਼ਿਕਰ ਵਾਰੀ-ਵਾਰੀ ਹੁੰਦਾ ਵੀ ਜਿਸ ਦੇ ਵਿੱਚ ਕਈ ਘਟਨਾਵਾਂ ਇਸ ਤਰ੍ਹਾਂ ਦੀਆਂ ਸਾਹਮਣੇ ਆਈਆਂ, ਜਦੋਂ ਜਹਾਜ਼ ਦੇ ਵਿੱਚ ਨਾ ਚੜ੍ਹਨ ਦੇਣਾ ਜਾਂ ਜਿਹੜੇ ਕਈ ਪ੍ਰੀਖਿਆਵਾਂ ਇਸ ਤਰ੍ਹਾਂ ਦੀਆਂ ਸੀਗੀਆਂ ਜਿਨ੍ਹਾਂ ਦੇ ਵਿੱਚ ਕਕਾਰ ਲਾਉਣ ਨੂੰ ਲੈ ਕੇ ਬਾਅਦ ਦੇ ਵਿੱਚ ਮੁੱਦੇ ਬਣਦੇ ਰਹੇ। ਇਹਦਾ ਕਹਿਣ ਦਾ ਭਾਵ ਇਹ ਸੀ ਵੀ ਆਖਰਕਾਰ ਜਦੋਂ ਤੱਕ ਉਹ ਅਜਿਹੀਆਂ ਚੀਜ਼ਾਂ ਅੱਜ ਵੀ ਜਿਉਂਦੀਆਂ ਨੇ ਤਾਂ ਫਿਰ ਸਵਾਲ ਕਿਉਂ ਨਾ ਉੱਠੇ? ਸੀਨੀਅਰ ਵੀਡੀਓ ਜਰਨਲਿਸਟ ਮਿੰਤੇਦਨਾ ਸਮਿਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।